ਅੱਜ ਅਸੀਂ ਨਾ ਇਤਿਹਾਸ ਦੇ ਇੱਕ ਬਹੁਤ ਹੀ ਖਾਸ ਪੰਨੇ ਨੂੰ ਫਰੋਲਣ ਜਾ ਰਹੇ ਹਾਂ। ਇਹ ਉਹ ਪੰਨਾ ਹੈ ਜਿਹੜਾ 6 ਪੋਹ ਦੀ ਉਹ ਠੰਡੀ ਹਨੇਰੀ ਰਾਤ ਵਿੱਚ ਲਿਖਿਆ ਗਿਆ ਸੀ। ਮਤਲਬ ਉਸ ਰਾਤ ਦੀ ਕਹਾਣੀ ਜਦੋਂ Guru Gobind Singh ji ਨੇ ਆਪਣਾ ਪਿਆਰਾ ਨਗਰ ਅਨੰਦਪੁਰ ਸਾਹਿਬ ਹਮੇਸ਼ਾ ਲਈ ਛੱਡ ਦਿੱਤਾ। ਸਾਡੇ ਕੋਲ ਜਿਹੜੇ ਸਰੋਤ ਨੇ, ਉਹ ਸਾਨੂੰ ਉਸ ਰਾਤ ਦੇ ਹਾਲਾਤ, ਗੁਰੂ ਸਾਹਿਬ ਦੇ ਮਨ ਦੇ ਭਾਵ ਤੇ ਉਸ ਫੈਸਲੇ ਪਿੱਛੇ ਦੇ ਅਸਲ ਕਾਰਨਾਂ ਨੂੰ ਸਮਝਣ ਵਿੱਚ ਮਦਦ ਕਰਨਗੇ।
ਹਾਂਜੀ, ਤੇ ਜੇ ਉਸ ਰਾਤ ਦੇ ਮਾਹੌਲ ਦੀ ਕਲਪਨਾ ਕਰੀਏ ਨਾ, ਤਾਂ ਉਹ ਬਹੁਤ ਬਹੁਤ ਹੀ ਗੰਭੀਰ ਤੇ ਦਰਦਨਾਕ ਸੀ। ਉਹ ਅਨੰਦਪੁਰ ਜਿਹੜਾ ਕਦੇ ਖਾਲਸੇ ਦੀ ਜਨਮ ਭੂਮੀ ਵਜੋਂ ਚਹਿਕਦਾ ਸੀ, ਜਿੱਥੇ ਰਣਜੀਤ ਨਗਾਰੇ ਦੀ ਗੂੰਜ ਹੁੰਦੀ ਸੀ, ਉਹ ਉਸ ਰਾਤ ਬਿਲਕੁਲ ਵੀਰਾਨ ਤੇ ਚੁੱਪ ਸੀ। ਸਰੋਤਾਂ ਵਿੱਚ ਬੜਾ ਖੂਬਸੂਰਤ ਜ਼ਿਕਰ ਹੈ ਕਿ ਉਸ ਦੀ ਚੁੱਪ ਵਿੱਚੋਂ ਵੀ ਚੀਕਾਂ ਸੁਣਾਈ ਦੇ ਰਹੀਆਂ ਸਨ।
ਇਹ ਕਲਪਨਾ ਹੀ ਮਤਲਬ ਬਹੁਤ ਭਾਰੀ ਹੈ। ਤੇ ਇੱਥੇ ਹੀ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਜਿਸ ਦੇ ਆਲੇ ਦੁਆਲੇ ਸਾਡੀ ਅੱਜ ਦੀ ਸਾਰੀ ਗੱਲਬਾਤ ਘੁੰਮੇਗੀ। ਸਵਾਲ ਇਹ ਹੈ ਕਿ Guru Gobind Singh ji ਨੇ ਅਨੰਦਪੁਰ ਛੱਡਿਆ ਹੀ ਕਿਉਂ, ਜਦੋਂ ਕਿ ਉਹ ਖੁਦ ਛੱਡਣਾ ਨਹੀਂ ਸੀ ਚਾਹੁੰਦੇ ਤੇ ਉਹਨਾਂ ਨੂੰ ਦੁਸ਼ਮਣਾਂ ਦੀਆਂ ਝੂਠੀਆਂ ਕਸਮਾਂ ਤੇ ਬਿਲਕੁਲ ਵੀ ਯਕੀਨ ਨਹੀਂ ਸੀ। ਤਾਂ ਅੱਜ ਦੀ ਇਸ ਚਰਚਾ ਦਾ ਮਕਸਦ ਉਹਨਾਂ ਹਾਲਾਤਾਂ ਦੀ ਤਹਿ ਤੱਕ ਜਾਣਾ ਹੈ ਜਿਨ੍ਹਾਂ ਨੇ ਉਹਨਾਂ ਨੂੰ ਇਹ ਫੈਸਲਾ ਲੈਣ ਲਈ ਮਜਬੂਰ ਕੀਤਾ। ਕਿਲ੍ਹਾ ਛੱਡਣ ਤੋਂ ਠੀਕ ਪਹਿਲਾਂ ਗੁਰੂ ਸਾਹਿਬ ਨੇ ਕੁਝ ਚੋਣਵੇਂ ਸਿੰਘਾਂ ਨਾਲ ਅਨੰਦਪੁਰ ਦੀਆਂ ਸੁਨਸਾਨ ਗਲੀਆਂ ਵਿੱਚ ਇੱਕ ਆਖਰੀ ਗੇੜਾ ਮਾਰਿਆ। ਕੋਈ ਕਿਸੇ ਨਾਲ ਗੱਲ ਨਹੀਂ ਕਰ ਰਿਹਾ ਸੀ, ਬਸ ਇੱਕ ਡੂੰਘੀ ਖਾਮੋਸ਼ੀ ਸੀ।
ਤੁਸੀਂ ਉਸ ਖਾਮੋਸ਼ੀ ਦੀ ਕਲਪਨਾ ਕਰੋ, ਹਰ ਗਲੀ, ਹਰ ਮੋੜ ਨਾਲ ਗੁਰੂ ਸਾਹਿਬ ਦੀ ਕੋਈ ਨਾ ਕੋਈ ਯਾਦ ਜੁੜੀ ਹੋਵੇਗੀ। ਇਹ ਸਿਰਫ ਇੱਕ ਸ਼ਹਿਰ ਨੂੰ ਅਲਵਿਦਾ ਕਹਿਣਾ ਨਹੀਂ ਸੀ, ਇਹ ਆਪਣੇ ਹੱਥੀਂ ਵਸਾਏ ਘਰ, ਆਪਣੇ ਪਿਤਾ ਦੀ ਵਿਰਾਸਤ ਤੇ ਖਾਲਸੇ ਦੇ ਬਚਪਨ ਨੂੰ ਅਲਵਿਦਾ ਕਹਿਣਾ ਸੀ। ਤੇ ਇਹ ਖਾਮੋਸ਼ੀ ਉਦੋਂ ਟੁੱਟੀ ਜਦੋਂ ਉਹ Gurdwara ਸੀਸਗੰਜ ਸਾਹਿਬ ਪਹੁੰਚੇ।
ਤੇ ਇਹ ਤਾਂ ਉਹੀ ਥਾਂ ਹੈ ਨਾ ਜਿੱਥੇ 9 ਸਾਲ ਦੇ ਬਾਲ ਗੋਬਿੰਦ ਰਾਏ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦਾ ਉੱਥੇ ਸੰਸਕਾਰ ਕੀਤਾ ਸੀ। ਤਾਂ ਇਸ ਥਾਂ ਤੇ ਰੁਕਣ ਦਾ ਮਤਲਬ ਤਾਂ ਫਿਰ ਬਹੁਤ, ਮਤਲਬ ਬਹੁਤ ਹੀ ਗਹਿਰਾ ਹੋ ਜਾਂਦਾ ਹੈ।
ਬਹੁਤ ਗਹਿਰਾ। ਦੇਖੋ, ਇੱਥੇ ਪਹੁੰਚ ਕੇ ਗੁਰੂ ਸਾਹਿਬ ਨੇ ਤਿੰਨ ਪਰਕਰਮਾ ਕੀਤੀਆਂ, ਫੇਰ ਅਰਦਾਸ ਕੀਤੀ। ਇਹ ਅਰਦਾਸ ਅਕਾਲ ਪੁਰਖ ਤੇ ਆਪਣੇ ਸ਼ਹੀਦ ਪਿਤਾ ਤੋਂ ਜਾਣ ਦੀ ਆਗਿਆ ਮੰਗਣ ਲਈ ਸੀ। ਇਹ ਇੱਕ ਬਹੁਤ ਹੀ ਨਿੱਜੀ ਤੇ ਭਾਵੁਕ ਪਲ ਸੀ। ਇੱਕ ਪੁੱਤਰ ਆਪਣੇ ਪਿਤਾ ਦੇ ਸੰਸਕਾਰ ਵਾਲੀ ਥਾਂ ਤੇ ਆ ਕੇ ਉਸ ਵਿਰਾਸਤ ਨੂੰ ਛੱਡ ਕੇ ਜਾਣ ਦੀ ਇਜਾਜ਼ਤ ਮੰਗ ਰਿਹਾ ਸੀ, ਜਿਸ ਦੀ ਰੱਖਿਆ ਲਈ ਉਸ ਦੇ ਪਿਤਾ ਨੇ ਆਪਣਾ ਸੀਸ ਦਿੱਤਾ ਸੀ।
ਅੱਛਾ, ਤੇ ਇੱਕ ਖਾਸ ਗੱਲ ਜਿਸ ਵੱਲ ਸਾਡੇ ਸਰੋਤ ਧਿਆਨ ਦਿਵਾਉਂਦੇ ਨੇ, ਉਹ ਇਹ ਹੈ ਕਿ ਅਰਦਾਸ ਤੋਂ ਬਾਅਦ ਸਿੰਘਾਂ ਨੇ ਜੋਸ਼ ਵਿੱਚ ਆ ਕੇ ਜੈਕਾਰੇ ਨਹੀਂ ਛੱਡੇ। ਇਹ ਛੋਟੀ ਜਿਹੀ ਗੱਲ ਉਸ ਸਮੇਂ ਦੀ ਗੰਭੀਰਤਾ ਨੂੰ ਬਹੁਤ ਸਪਸ਼ਟ ਕਰਦੀ ਹੈ, ਹੈ ਨਾ? ਇਹ ਕੋਈ ਜਿੱਤ ਦਾ ਜਲੂਸ ਨਹੀਂ ਸੀ, ਇਹ ਤਾਂ ਇੱਕ ਤਰ੍ਹਾਂ ਨਾਲ ਸ਼ਹਿਰ ਦੀ ਅੰਤਿਮ ਯਾਤਰਾ ਸੀ।
ਬਿਲਕੁਲ ਸਹੀ ਕਿਹਾ।
ਜੈਕਾਰੇ ਦੀ ਥਾਂ ਤੇ ਇੱਕ ਭਾਰੀ ਚੁੱਪ ਸੀ। ਜਾਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਇਸ ਪਵਿੱਤਰ ਅਸਥਾਨ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਇੱਕ ਉਦਾਸੀ ਸਾਧੂ ਗੁਰਬਖਸ਼ ਦਾਸ ਨੂੰ ਸੌਂਪੀ ਤੇ ਫਿਰ ਆਨੰਦਗੜ੍ਹ ਕਿਲ੍ਹੇ ਵੱਲ ਨੂੰ ਤੁਰ ਪਏ, ਜਿੱਥੇ ਜਾਣ ਦੀਆਂ ਆਖਰੀ ਤਿਆਰੀਆਂ ਹੋਣੀਆਂ ਸਨ।
ਆਨੰਦਗੜ੍ਹ ਕਿਲ੍ਹੇ ਵਿੱਚ ਪਹੁੰਚ ਕੇ ਜਾਣ ਦੀਆਂ ਤਿਆਰੀਆਂ ਫਿਰ ਤੇਜ਼ ਹੋ ਗਈਆਂ। ਗੁਰੂ ਸਾਹਿਬ ਦਾ ਹੁਕਮ ਸਾਫ਼ ਸੀ ਕਿ ਨਾਲ ਸਿਰਫ ਜ਼ਰੂਰੀ ਸਮਾਨ ਹੀ ਲਿਜਾਇਆ ਜਾਵੇਗਾ।
ਹਾਂਜੀ, ਤੇ ਕੀਮਤੀ ਚੀਜ਼ਾਂ ਪਿੱਛੇ ਛੱਡਣ ਦਾ ਤਰੀਕਾ ਬੜਾ ਸੋਚ ਸਮਝ ਕੇ ਚੁਣਿਆ ਗਿਆ ਤਾਂ ਕਿ ਉਹ ਦੁਸ਼ਮਣ ਦੇ ਹੱਥ ਨਾ ਲੱਗਣ। ਬਹੁਤ ਸਾਰਾ ਕੀਮਤੀ ਸਮਾਨ, ਜਿਵੇਂ ਹੀਰੇ ਜਵਾਹਰਾਤ, ਉਹ ਸਤਲੁਜ ਦਰਿਆ ਵਿੱਚ ਵਹਾ ਦਿੱਤਾ ਗਿਆ। ਮੁਲਤਾਨ ਤੋਂ ਸੰਗਤ ਵੱਲੋਂ ਭੇਟ ਕੀਤੀਆਂ ਖਾਸ ਸੋਨੇ ਦੀਆਂ ਕਨਾਤਾਂ ਤੇ ਹੀਰਿਆਂ ਨਾਲ ਜੜੇ ਤੰਬੂ, ਉਹ ਅੱਗ ਦੇ ਹਵਾਲੇ ਕਰ ਦਿੱਤੇ ਗਏ। ਇੱਥੋਂ ਤੱਕ ਕਿ ਰਣਜੀਤ ਨਗਾਰਾ, ਜਿਸ ਦੀ ਗੂੰਜ ਦੁਸ਼ਮਣ ਦੇ ਦਿਲਾਂ ਵਿੱਚ ਦਹਿਸ਼ਤ ਪਾਉਂਦੀ ਸੀ, ਉਸ ਨੂੰ ਵੀ ਦਰਿਆ ਵਿੱਚ ਵਹਾ ਦਿੱਤਾ ਗਿਆ।
ਇੱਕ ਮਿੰਟ, ਰਣਜੀਤ ਨਗਾਰਾ, ਜਿੱਤ ਦਾ ਨਗਾਰਾ, ਇਹ ਤਾਂ ਸਿਰਫ ਇੱਕ ਢੋਲ ਨਹੀਂ ਸੀ, ਇਹ ਤਾਂ ਖਾਲਸੇ ਦੀ ਚੜ੍ਹਦੀ ਕਲਾ, ਉਸ ਦੇ ਰਾਜ ਦਾ ਪ੍ਰਤੀਕ ਸੀ। ਇਸ ਨੂੰ ਖੁਦ ਖਾਮੋਸ਼ ਕਰ ਦੇਣਾ, ਇਹ ਤਾਂ ਆਪਣੇ ਦਿਲ ਦੀ ਧੜਕਣ ਬੰਦ ਕਰਨ ਦੇ ਬਰਾਬਰ ਹੋਵੇਗਾ। ਇਸ ਫੈਸਲੇ ਨੇ ਸਿੰਘਾਂ ਦੇ ਮਨੋਬਲ ਤੇ ਕਿੰਨਾ ਡੂੰਘਾ ਅਸਰ ਪਾਇਆ ਹੋਵੇਗਾ?
ਇਹ ਇੱਕ ਬਹੁਤ ਵੱਡਾ ਸੰਕੇਤ ਸੀ, ਬਹੁਤ ਵੱਡਾ। ਇਸ ਦਾ ਮਤਲਬ ਸਾਫ਼ ਸੀ ਕਿ ਹੁਣ ਰਾਜ ਭਾਗ ਵਾਲਾ ਸਮਾਂ ਖਤਮ ਹੋ ਗਿਆ ਹੈ ਤੇ ਸੰਘਰਸ਼ ਦਾ ਦੌਰ ਸ਼ੁਰੂ ਹੋਣ ਵਾਲਾ ਹੈ। ਜਿਹੜੇ ਕੰਡਿਆਂ ਭਰੇ ਰਾਹਾਂ ਤੇ ਖਾਲਸੇ ਨੇ ਹੁਣ ਚੱਲਣਾ ਸੀ, ਉੱਥੇ ਸੋਨੇ ਚਾਂਦੀ ਦੀ ਨਹੀਂ, ਸਗੋਂ ਸਰਬ ਲੋਹ ਦੇ ਸ਼ਸਤਰਾਂ ਦੀ ਲੋੜ ਸੀ। ਤਰਜੀਹਾਂ ਬਿਲਕੁਲ ਸਾਫ਼ ਕਰ ਦਿੱਤੀਆਂ ਗਈਆਂ ਸਨ।
ਤੇ ਇਸੇ ਲਈ ਘੋੜਿਆਂ ਤੇ ਖੱਚਰਾਂ ਤੇ ਸਭ ਤੋਂ ਵੱਧ ਭਾਰ ਸ਼ਸਤਰਾਂ ਦਾ, ਤੀਰ ਕਮਾਨਾਂ ਦਾ, ਬੰਦੂਕਾਂ ਤੇ ਬਾਰੂਦ ਦਾ ਲੱਦਿਆ ਗਿਆ। ਪਰ ਇੱਥੇ ਇੱਕ ਅੰਕੜਾ ਬਹੁਤ ਹੈਰਾਨ ਕਰਨ ਵਾਲਾ ਹੈ। ਸਰੋਤ ਦੱਸਦੇ ਨੇ ਕਿ ਜਦੋਂ 7 ਮਹੀਨੇ ਪਹਿਲਾਂ ਘੇਰਾਬੰਦੀ ਸ਼ੁਰੂ ਹੋਈ ਸੀ, ਉਦੋਂ ਕਿਲ੍ਹੇ ਅੰਦਰ ਲਗਭਗ 10,000 Singh ਸਨ, ਪਰ ਉਸ ਰਾਤ ਕਿਲ੍ਹਾ ਛੱਡਣ ਵੇਲੇ ਉਹਨਾਂ ਦੀ ਗਿਣਤੀ ਸਿਰਫ 500 ਦੇ ਕਰੀਬ ਰਹਿ ਗਈ ਸੀ।
ਹਾਂ, ਤੇ ਇਹ ਅੰਕੜਾ ਉਸ ਘੇਰਾਬੰਦੀ ਦੀ ਭਿਆਨਕਤਾ ਨੂੰ ਬਿਆਨ ਕਰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਕਿਲ੍ਹਾ ਛੱਡਣ ਤੋਂ ਪਹਿਲਾਂ ਹੀ 95% Singh ਜਾਂ ਤਾਂ ਸ਼ਹੀਦੀ ਪਾ ਚੁੱਕੇ ਸਨ ਜਾਂ ਭੁੱਖ ਪਿਆਸ ਨਾਲ ਟੁੱਟ ਕੇ ਬੇਦਾਵਾ ਲਿਖ ਕੇ ਛੱਡ ਗਏ ਸਨ। ਉਹ 500 ਯੋਧੇ ਸਨ ਜਿਨ੍ਹਾਂ ਨੇ ਅੰਤ ਤੱਕ ਸਾਥ ਨਿਭਾਇਆ।
ਹੁਣ ਜਦੋਂ ਇਹ 500 ਯੋਧਿਆਂ ਤੇ ਪਰਿਵਾਰ ਦਾ ਕਾਫਲਾ ਤੁਰਿਆ, ਤਾਂ ਉਸ ਦੀ ਬਣਤਰ ਬੜੀ ਹੀ ਰਣਨੀਤਿਕ ਸੀ। ਇਹ ਕੋਈ ਆਮ ਕਾਫਲਾ ਨਹੀਂ ਸੀ।
ਬਿਲਕੁਲ ਨਹੀਂ। ਇਹ ਇੱਕ ਚੱਲਦਾ ਫਿਰਦਾ ਕਿਲ੍ਹਾ ਸੀ ਸਮਝੋ। ਇਸ ਨੂੰ ਇਸ ਤਰ੍ਹਾਂ ਸਮਝਿਆ ਜਾ ਸਕਦਾ ਹੈ ਕਿ ਸਭ ਤੋਂ ਅੱਗੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਸਨ। ਉਹਨਾਂ ਦੇ ਪਿੱਛੇ ਗੁਰੂ ਸਾਹਿਬ ਦੇ ਮਹਿਲ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾ ਜੀ ਦਾ ਜੱਥਾ ਸੀ।
ਅੱਛਾ, ਯਾਨੀ ਸਭ ਤੋਂ ਕੀਮਤੀ ਖਜ਼ਾਨੇ ਨੂੰ ਸਭ ਤੋਂ ਅੱਗੇ ਰੱਖਿਆ ਗਿਆ ਤਾਂ ਜੋ ਉਹਨਾਂ ਤੇ ਸਿੱਧੀ ਨਜ਼ਰ ਰਹੇ ਤੇ ਹਮਲੇ ਦੀ ਸੂਰਤ ਵਿੱਚ ਉਹਨਾਂ ਨੂੰ ਅੱਗੇ ਨਿਕਲਣ ਦਾ ਮੌਕਾ ਮਿਲ ਸਕੇ। ਇਸ ਤੋਂ ਬਾਅਦ ਕੌਣ ਸੀ?
ਉਸ ਤੋਂ ਬਾਅਦ ਬਾਤੋਂ ਦੀਵਿਆਂ, ਬਜ਼ੁਰਗ ਅਤੇ ਬੱਚਿਆਂ ਦਾ ਕਾਫਲਾ ਸੀ, ਜਿਨ੍ਹਾਂ ਦੀ ਸੁਰੱਖਿਆ ਲਈ ਭਾਈ ਉਦੈ ਸਿੰਘ ਜੀ ਆਪਣੇ ਜੱਥੇ ਨਾਲ ਤਾਇਨਾਤ ਸਨ। ਵਹੀਰ ਦੇ ਬਿਲਕੁਲ ਵਿਚਕਾਰ Guru Gobind Singh ji ਖੁਦ ਸਨ। ਉਹਨਾਂ ਦੇ ਸੱਜੇ ਹੱਥ ਭਾਈ ਦਇਆ Singh ਤੇ ਭਾਈ ਆਲਮ Singh ਨੱਚਣਾ ਵਰਗੇ ਸੂਰਮੇ ਸਨ ਅਤੇ ਖੱਬੇ ਹੱਥ ਪੰਜ ਮੁਕਤੇ ਸਨ।
ਅਤੇ ਸਭ ਤੋਂ ਪਿੱਛੇ, ਸਭ ਤੋਂ ਖਤਰਨਾਕ ਤੇ ਜ਼ਿੰਮੇਵਾਰੀ ਵਾਲੀ ਥਾਂ ਤੇ?
ਸਭ ਤੋਂ ਪਿੱਛੇ ਸਨ ਸਾਹਿਬਜ਼ਾਦਾ ਅਜੀਤ ਸਿੰਘ ਜੀ ਆਪਣੇ ਜੱਥੇ ਨਾਲ। ਪਿਛਲੇ ਪਾਸੇ ਤੋਂ ਹੋਣ ਵਾਲੇ ਕਿਸੇ ਵੀ ਹਮਲੇ ਨੂੰ ਰੋਕਣ ਦੀ ਜ਼ਿੰਮੇਵਾਰੀ ਉਹਨਾਂ ਤੇ ਸੀ। ਤੇ ਇਸ ਵੱਡੀ ਤਰਤੀਬ ਦੇ ਨਾਲ-ਨਾਲ ਨਾ 50-50 ਸਿੰਘਾਂ ਦੇ ਛੋਟੇ ਤੇ ਤੇਜ਼ ਤਰਾਰ ਜੱਥੇ ਵੀ ਬਣਾਏ ਗਏ ਸਨ, ਜਿਨ੍ਹਾਂ ਦੀ ਅਗਵਾਈ ਭਾਈ ਬਚਿੱਤਰ Singh ਤੇ ਬੀਬੀ ਭਿੱਖਾ ਵਰਗੇ ਮਹਾਨ ਯੋਧੇ ਕਰ ਰਹੇ ਸਨ, ਤਾਂ ਜੋ ਜੇ ਕਿਤੋਂ ਅਚਾਨਕ ਹਮਲਾ ਹੋਵੇ ਤਾਂ ਉਸ ਨਾਲ ਤੁਰੰਤ ਨਜਿੱਠਿਆ ਜਾ ਸਕੇ।
ਵਾਹ, ਇਹ ਇੱਕ ਬੇਮਿਸਾਲ ਫੌਜੀ ਰਣਨੀਤੀ ਹੈ, ਪਰ ਇਹ ਸਾਰੀ ਵਿਉਂਤਬੰਦੀ ਉਸ ਇੱਕ ਫੈਸਲੇ ਤੇ ਟਿਕੀ ਹੋਈ ਹੈ ਕਿ ਕਿਲ੍ਹਾ ਛੱਡਣਾ ਹੈ। ਆਓ ਹੁਣ ਉਸੇ ਗੱਲ ਦੀ ਤਹਿ ਤੱਕ ਚੱਲੀਏ ਜਿਸ ਨੇ ਸਾਨੂੰ ਸਭ ਤੋਂ ਵੱਧ ਉਲਝਾਇਆ ਹੈ। ਜਦੋਂ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਹ ਧੋਖਾ ਹੈ, ਤਾਂ ਉਹਨਾਂ ਨੇ ਹਾਮੀ ਭਰੀ ਹੀ ਕਿਉਂ? ਖਾਸ ਕਰਕੇ ਜਦੋਂ ਦੁਸ਼ਮਣ ਪਹਿਲਾਂ ਵੀ ਦੋ ਵਾਰ ਕਸਮਾਂ ਤੋੜ ਕੇ ਭੰਗਾਣੀ ਤੇ ਨਿਰਮੋਹਗੜ੍ਹ ਦੀਆਂ ਜੰਗਾਂ ਵਿੱਚ ਧੋਖਾ ਦੇ ਚੁੱਕੇ ਸਨ।
ਦੇਖੋ, ਇਸ ਨੂੰ ਸਮਝਣ ਲਈ ਸਾਨੂੰ ਸਿੱਕੇ ਦੇ ਦੋਵੇਂ ਪਾਸੇ ਦੇਖਣੇ ਪੈਣਗੇ। ਇਹ ਸੱਚ ਹੈ ਕਿ ਕਿਲ੍ਹੇ ਦੇ ਅੰਦਰ Singh ਬਹੁਤ ਔਖ ਵਿੱਚ ਸਨ, ਭੁੱਖ ਪਿਆਸ ਨਾਲ ਨਿਢਾਲ ਸਨ, ਪਰ ਇਹ ਵੀ ਸੱਚ ਹੈ ਕਿ ਬਾਹਰ ਘੇਰਾ ਪਾਈ ਬੈਠੀਆਂ ਦੁਸ਼ਮਣ ਫੌਜਾਂ ਦੀ ਹਾਲਤ ਵੀ ਬਹੁਤ ਖਰਾਬ ਸੀ, ਸ਼ਾਇਦ ਅੰਦਰ ਵਾਲਿਆਂ ਤੋਂ ਵੀ ਵੱਧ।
ਇਹ ਕਿਵੇਂ? ਉਹਨਾਂ ਕੋਲ ਤਾਂ ਰਾਸ਼ਨ ਪਾਣੀ ਦੀ ਪਹੁੰਚ ਸੀ।
ਪਹੁੰਚ ਸੀ, ਪਰ ਮਾਹੌਲ ਉਹਨਾਂ ਦੇ ਖਿਲਾਫ ਸੀ। ਪਹਿਲਾ ਫਾਇਦਾ ਤਾਂ ਕਿਲ੍ਹੇ ਦਾ ਸੀ। ਆਨੰਦਗੜ੍ਹ ਦਾ ਕਿਲ੍ਹਾ ਇੱਕ ਬਹੁਤ ਉੱਚੀ ਪਹਾੜੀ ਤੇ ਸੀ, ਜਿਸ ਤੇ ਸਿੱਧਾ ਹਮਲਾ ਕਰਨਾ ਲਗਭਗ ਅਸੰਭਵ ਸੀ। ਦੁਸ਼ਮਣ ਇਹ ਸਮਝ ਚੁੱਕੇ ਸਨ ਕਿ ਉਹ ਲੜ ਕੇ ਨਹੀਂ ਜਿੱਤ ਸਕਦੇ। ਦੂਜਾ, 7 ਮਹੀਨਿਆਂ ਦੇ ਲੰਬੇ ਘੇਰੇ ਦੌਰਾਨ ਮੁਗਲ ਤੇ ਪਹਾੜੀ ਫੌਜਾਂ ਨੇ ਪਹਿਲਾਂ ਭਿਆਨਕ ਗਰਮੀ ਝੱਲੀ, ਫਿਰ ਬਰਸਾਤਾਂ ਸ਼ੁਰੂ ਹੋ ਗਈਆਂ। ਉਹਨਾਂ ਦੇ ਤੰਬੂਆਂ ਵਿੱਚ ਪਾਣੀ ਭਰ ਗਿਆ, ਚਾਰੇ ਪਾਸੇ ਚਿੱਕੜ ਹੋ ਗਿਆ ਤੇ ਹੈਜ਼ੇ ਵਰਗੀਆਂ ਬਿਮਾਰੀਆਂ ਫੈਲ ਗਈਆਂ, ਜਿਸ ਨਾਲ ਉਹਨਾਂ ਦੇ ਸੈਂਕੜੋਂ ਸਿਪਾਹੀ ਰੋਜ਼ ਮਰਨ ਲੱਗੇ।
ਅੱਛਾ, ਤਾਂ ਬਾਹਰ ਵੀ ਹਾਲਾਤ ਬਹੁਤ ਖਰਾਬ ਸਨ। ਉਹਨਾਂ ਦੇ ਰਾਸ਼ਨ ਤੇ ਪੈਸੇ ਦਾ ਕੀ ਹਾਲ ਸੀ?
ਉਹ ਵੀ ਮੁੱਕ ਰਹੇ ਸਨ। ਫੌਜਾਂ ਥੱਕ ਚੁੱਕੀਆਂ ਸਨ, ਬਿਮਾਰ ਸਨ ਤੇ ਤਨਖਾਹਾਂ ਨਾ ਮਿਲਣ ਕਰਕੇ ਬਗਾਵਤ ਕਰਨ ਦੇ ਬਹੁਤ ਨੇੜੇ ਸਨ। ਉੱਪਰੋਂ ਔਰੰਗਜ਼ੇਬ, ਜਿਹੜਾ ਦੱਖਣ ਵਿੱਚ ਮਰਾਠਿਆਂ ਨਾਲ ਲੜਾਈਆਂ ਵਿੱਚ ਫਸਿਆ ਹੋਇਆ ਸੀ, ਉਹ ਇਸ ਲੰਬੀ ਘੇਰਾਬੰਦੀ ਤੋਂ ਬਹੁਤ ਨਾਰਾਜ਼ ਸੀ ਤੇ ਆਪਣੇ ਜਰਨੈਲਾਂ ਤੇ ਜਲਦੀ ਫੈਸਲਾ ਕਰਨ ਲਈ ਦਬਾਅ ਪਾ ਰਿਹਾ ਸੀ।
ਤਾਂ ਇਸ ਦਾ ਮਤਲਬ ਹੈ ਕਿ ਗੁਰੂ ਸਾਹਿਬ ਦਾ ਅੰਦਾਜ਼ਾ ਬਿਲਕੁਲ ਸਹੀ ਸੀ। ਉਹਨਾਂ ਨੂੰ ਦੁਸ਼ਮਣ ਦੀ ਇਸ ਕਮਜ਼ੋਰ ਹਾਲਤ ਦਾ ਪੂਰਾ ਪੂਰਾ ਪਤਾ ਸੀ।
ਤਾਂ ਹੀ ਉਹਨਾਂ ਨੇ ਸਿੰਘਾਂ ਨੂੰ ਸਮਝਾਇਆ ਸੀ ਕਿ ਸਿਰਫ 8 ਦਿਨ ਹੋਰ ਸਬਰ ਕਰ ਲਓ, ਇਹ ਥੱਕ ਹਾਰ ਕੇ ਆਪ ਹੀ ਘੇਰਾ ਚੁੱਕ ਕੇ ਚਲੇ ਜਾਣਗੇ।
ਬਿਲਕੁਲ। ਪਰ ਜਦੋਂ ਦੁਸ਼ਮਣ ਨੂੰ ਲੱਗਿਆ ਕਿ ਉਹ ਹਾਰਨ ਵਾਲੇ ਨੇ, ਤਾਂ ਉਹਨਾਂ ਨੇ ਆਪਣੀ ਆਖਰੀ ਤੇ ਸਭ ਤੋਂ ਘਿਣਾਉਣੀ ਚਾਲ ਚੱਲੀ, ਧੋਖੇ ਦੀ ਚਾਲ। ਪਹਾੜੀ ਰਾਜਿਆਂ ਵੱਲੋਂ ਉਹਨਾਂ ਦਾ ਪੁਰੋਹਿਤ ਪੰਮਾ ਬ੍ਰਾਹਮਣ ਆਟੇ ਦੀ ਇੱਕ ਗਊ ਬਣਾ ਕੇ ਲਿਆਇਆ ਅਤੇ ਮੁਗਲਾਂ ਵੱਲੋਂ ਸਮਾਣੇ ਦਾ ਸੈਯਦ ਵਲੀ ਹਸਨ ਪਵਿੱਤਰ ਕੁਰਾਨ ਸ਼ਰੀਫ ਲੈ ਕੇ ਆਇਆ, ਜਿਸ ਉੱਤੇ ਔਰੰਗਜ਼ੇਬ ਦੀ ਇੱਕ ਚਿੱਠੀ ਵੀ ਰੱਖੀ ਹੋਈ ਸੀ।
ਤਾਂ ਮਤਲਬ ਉਹ ਆਪਣੇ ਪਵਿੱਤਰ ਗ੍ਰੰਥਾਂ ਤੇ ਚਿੰਨ੍ਹਾਂ ਨੂੰ ਲੈ ਕੇ ਆਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਆਪਣੀ ਜ਼ੁਬਾਨ ਦੀ ਕੋਈ ਕੀਮਤ ਨਹੀਂ ਰਹੀ।
ਹਾਂ, ਉਹਨਾਂ ਨੇ ਗਊ ਤੇ ਕੁਰਾਨ ਦੀਆਂ ਕਸਮਾਂ ਖਾ ਕੇ ਕਿਹਾ ਕਿ ਉਹ ਸਿਰਫ ਇਹ ਚਾਹੁੰਦੇ ਨੇ ਕਿ ਗੁਰੂ ਸਾਹਿਬ ਇੱਕ ਵਾਰ, ਸਿਰਫ ਇੱਕ ਵਾਰ ਕਿਲ੍ਹਾ ਖਾਲੀ ਕਰ ਦੇਣ, ਤਾਂ ਕਿ ਔਰੰਗਜ਼ੇਬ ਦੇ ਸਾਹਮਣੇ ਉਹਨਾਂ ਦੀ ਇੱਜ਼ਤ ਬਚ ਜਾਵੇ। ਉਹਨਾਂ ਨੇ ਵਾਅਦਾ ਕੀਤਾ ਕਿ ਕੋਈ ਹਮਲਾ ਨਹੀਂ ਹੋਵੇਗਾ।
ਤੇ ਇੱਥੇ ਫੈਸਲਾਕੁੰਨ ਮੋੜ ਆਇਆ। 7 ਮਹੀਨਿਆਂ ਦੀ ਭੁੱਖ, ਬਿਮਾਰੀ ਤੇ ਆਪਣੇ ਪਰਿਵਾਰਾਂ ਨੂੰ ਤੜਫਦੇ ਦੇਖ ਕੇ ਸਿੰਘਾਂ ਦਾ ਸਬਰ ਜਵਾਬ ਦੇ ਗਿਆ। ਉਹਨਾਂ ਨੇ ਵਾਰ-ਵਾਰ ਬੇਨਤੀਆਂ ਕੀਤੀਆਂ ਤੇ ਅਖੀਰ ਵਿੱਚ ਮਾਤਾ ਗੁਜਰੀ ਜੀ ਰਾਹੀਂ ਗੁਰੂ ਸਾਹਿਬ ਅੱਗੇ ਗੁਹਾਰ ਲਾਈ।
ਹਾਂਜੀ, ਜਦੋਂ ਮਾਤਾ ਜੀ ਨੇ ਆ ਕੇ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਚੁੱਪ ਹੋ ਗਏ। ਉਹ ਆਪਣੇ ਸਿੱਖਾਂ ਦੀ ਤੇ ਆਪਣੀ ਮਾਤਾ ਦੀ ਗੱਲ ਮੋੜ ਨਹੀਂ ਸਕੇ, ਪਰ ਉਹਨਾਂ ਨੇ ਇੱਕ ਸਖਤ ਚੇਤਾਵਨੀ ਦਿੱਤੀ। ਉਹਨਾਂ ਨੇ ਸਿੰਘਾਂ ਵੱਲ ਦੇਖ ਕੇ ਕਿਹਾ, "ਬੁਰੀ ਹੋਤ ਤੁਮਰੇ ਸਿਰ ਭਾਈ", ਜਿਸ ਦਾ ਮਤਲਬ ਸੀ ਕਿ ਜੇ ਤੁਸੀਂ ਮੇਰੀ ਗੱਲ ਨਹੀਂ ਮੰਨ ਰਹੇ ਤੇ ਆਪਣੀ ਜ਼ਿੱਦ ਤੇ ਅੜੇ ਹੋ, ਤਾਂ ਅੱਗੇ ਜੋ ਕੁਝ ਵੀ ਬੁਰਾ ਵਾਪਰੇਗਾ, ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਬਾਅਦ ਵਿੱਚ ਇਹ ਨਾ ਕਹਿਣਾ ਕਿ ਤੁਹਾਡੇ ਗੁਰੂ ਨੇ ਤੁਹਾਨੂੰ ਬਚਾਇਆ ਨਹੀਂ।
ਇਹ ਤਾਂ ਇੱਕ ਗੁਰੂ ਦਾ ਆਪਣੇ ਸਿੱਖਾਂ ਨੂੰ ਸਿੱਧਾ ਕਹਿਣਾ ਹੈ ਕਿ ਤੁਸੀਂ ਮੇਰੀ ਸਿਆਣਪ ਤੇ ਨਹੀਂ, ਆਪਣੀ ਜ਼ਿੱਦ ਤੇ ਭਰੋਸਾ ਕਰ ਰਹੇ ਹੋ। ਇਹ ਬਹੁਤ ਸਖਤ ਸ਼ਬਦ ਨੇ। ਇਸ ਦਾ ਮਤਲਬ ਹੈ ਕਿ ਉਹ ਫੈਸਲੇ ਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਉਹਨਾਂ ਦੇ ਸਿਰ ਤੇ ਪਾ ਰਹੇ ਸਨ।
ਬਿਲਕੁਲ। ਤੇ ਇੱਥੇ ਇੱਕ ਬਹੁਤ ਹੀ ਮਹੱਤਵਪੂਰਨ ਤੇ ਬਾਰੀਕ ਗੱਲ ਸਮਝਣ ਵਾਲੀ ਹੈ, ਜਿਸ ਦਾ ਜ਼ਿਕਰ ਸਰੋਤਾਂ ਵਿੱਚ ਵੀ ਹੈ ਤੇ ਜੋ ਗੁਰੂ ਸਾਹਿਬ ਨੇ ਖੁਦ ਬਾਅਦ ਵਿੱਚ ਲਿਖਿਆ ਹੈ। ਉਹਨਾਂ ਨੇ ਉਹਨਾਂ ਧੋਖੇਬਾਜ਼ ਪਹਾੜੀ ਰਾਜਿਆਂ ਜਾਂ ਮੁਗਲ ਜਰਨੈਲਾਂ ਤੇ ਭਰੋਸਾ ਨਹੀਂ ਕੀਤਾ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਝੂਠੇ ਨੇ। ਉਹਨਾਂ ਨੇ ਭਰੋਸਾ ਕੀਤਾ ਸੀ ਉਹਨਾਂ ਪਵਿੱਤਰ ਚਿੰਨ੍ਹਾਂ ਤੇ ਜੋ ਨਾਲ ਲੈ ਕੇ ਆਏ ਸਨ, ਪਵਿੱਤਰ ਕੁਰਾਨ ਅਤੇ ਪਵਿੱਤਰ ਗਊ ਤੇ। ਉਹਨਾਂ ਨੇ ਉਹਨਾਂ ਦੇ ਖੁਦਾ ਤੇ ਉਹਨਾਂ ਦੇ ਭਗਵਾਨ ਤੇ ਯਕੀਨ ਕੀਤਾ ਸੀ। ਇਸੇ ਗੱਲ ਦਾ ਜ਼ਿਕਰ ਉਹ ਬਾਅਦ ਵਿੱਚ ਔਰੰਗਜ਼ੇਬ ਨੂੰ ਲਿਖੇ ਜ਼ਫਰਨਾਮੇ ਵਿੱਚ ਵੀ ਕਰਦੇ ਨੇ, ਜਦੋਂ ਉਹ ਕਹਿੰਦੇ ਨੇ ਕਿ ਮੈਨੂੰ ਤੇਰੇ ਉੱਤੇ ਕੋਈ ਭਰੋਸਾ ਨਹੀਂ ਸੀ, ਪਰ ਮੈਂ ਤੇਰੇ ਖੁਦਾ ਦੀ ਕਸਮ ਤੇ ਯਕੀਨ ਕੀਤਾ ਸੀ, ਪਰ ਤੂੰ ਤੇ ਤੇਰੇ ਜਰਨੈਲ ਆਪਣੇ ਖੁਦਾ ਪ੍ਰਤੀ ਵੀ ਵਫਾਦਾਰ ਨਹੀਂ ਨਿਕਲੇ।
ਤੇ ਜਿਵੇਂ ਕਿ ਉਮੀਦ ਸੀ, ਉਹ ਧੋਖਾ ਹੋਇਆ। ਜਿਵੇਂ ਹੀ ਵਹੀਰ ਕੀਰਤਪੁਰ ਸਾਹਿਬ ਦੇ ਨੇੜੇ ਪਹੁੰਚੀ, ਸਾਰੀਆਂ ਕਸਮਾਂ ਤੋੜ ਦਿੱਤੀਆਂ ਗਈਆਂ। ਪਿੱਛੋਂ ਦੁਸ਼ਮਣ ਦੀਆਂ ਫੌਜਾਂ ਨੇ "ਫੜ ਲਓ, ਜਾਣ ਨਾ ਦਿਓ" ਦੇ ਨਾਅਰੇ ਲਾਉਂਦੇ ਹੋਏ ਹਮਲਾ ਕਰ ਦਿੱਤਾ।
ਉਸ ਹਮਲੇ ਦਾ ਸਭ ਤੋਂ ਪਹਿਲਾਂ ਤੇ ਸਭ ਤੋਂ ਭਿਆਨਕ ਸਾਹਮਣਾ ਸਾਹਿਬਜ਼ਾਦਾ ਅਜੀਤ Singh ਜੀ ਦੇ ਜੱਥੇ ਨੇ ਕੀਤਾ, ਜੋ ਸਭ ਤੋਂ ਪਿੱਛੇ ਸਨ।
ਉਹਨਾਂ ਨੇ ਬੜੀ ਬਹਾਦਰੀ ਨਾਲ ਦੁਸ਼ਮਣ ਨੂੰ ਉੱਥੇ ਹੀ ਰੋਕੀ ਰੱਖਿਆ ਤਾਂ ਕਿ ਬਾਕੀ ਵਹੀਰ, ਜਿਸ ਵਿੱਚ ਪਰਿਵਾਰ ਸਨ, ਨੂੰ ਅੱਗੇ ਵਧਣ ਦਾ ਸਮਾਂ ਮਿਲ ਸਕੇ। ਗੁਰੂ ਸਾਹਿਬ ਦੀ ਰਣਨੀਤੀ ਬਿਲਕੁਲ ਸਪਸ਼ਟ ਸੀ ਕਿ ਇੱਕ ਥਾਂ ਰੁਕ ਕੇ ਲੜਾਈ ਨਹੀਂ ਕਰਨੀ, ਸਗੋਂ ਲੜਦੇ ਲੜਦੇ ਅੱਗੇ ਵਧਦੇ ਜਾਣਾ ਹੈ।
ਸਹੀ ਗੱਲ ਹੈ। ਇਹ ਕੋਈ ਮੈਦਾਨੇ ਜੰਗ ਨਹੀਂ ਸੀ, ਇਹ ਇੱਕ ਚਲਦੇ ਹੋਏ ਕਾਫਲੇ ਤੇ ਕੀਤਾ ਗਿਆ ਧੋਖੇਬਾਜ਼ ਹਮਲਾ ਸੀ, ਜਿਸ ਵਿੱਚ ਬੱਚੇ ਤੇ ਔਰਤਾਂ ਵੀ ਸ਼ਾਮਿਲ ਸਨ। ਇਸ ਪਹਿਲੇ ਹਮਲੇ ਵਿੱਚ Khalsa ਪੰਥ ਨੂੰ ਕਿੰਨਾ ਨੁਕਸਾਨ ਹੋਇਆ ਹੈ?
ਬਹੁਤ ਵੱਡਾ। ਭਾਈ ਉਦੈ ਸਿੰਘ ਜੀ, ਜੋ ਗੁਰੂ ਸਾਹਿਬ ਦੇ ਸਭ ਤੋਂ ਬਹਾਦਰ ਜਰਨੈਲਾਂ ਵਿੱਚੋਂ ਇੱਕ ਸਨ, ਅਤੇ ਬੀਬੀ ਭਿੱਖਾਂ ਵਰਗੇ ਮਹਾਨ ਯੋਧੇ ਇਸ ਪਹਿਲੇ ਹਮਲੇ ਵਿੱਚ ਹੀ ਸ਼ਹੀਦ ਹੋ ਗਏ। ਹਾਥੀ ਨੂੰ ਮਾਰਨ ਵਾਲੇ ਭਾਈ ਬਚਿੱਤਰ ਸਿੰਘ ਜੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਵਿੱਚ ਕੋਟਲਾ ਨਿਹੰਗ ਖਾਂ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਜੀਵਨ ਸਿੰਘ ਜੀ ਨੇ ਵੀ ਇੱਥੇ ਬੇਮਿਸਾਲ ਬਹਾਦਰੀ ਦਿਖਾਈ, ਹਾਲਾਂਕਿ ਕੁਝ ਇਤਿਹਾਸਕਾਰ ਮੰਨਦੇ ਨੇ ਕਿ ਉਹਨਾਂ ਦੀ ਸ਼ਹੀਦੀ ਬਾਅਦ ਵਿੱਚ ਚਮਕੌਰ ਦੀ ਗੜ੍ਹੀ ਵਿੱਚ ਹੋਈ ਸੀ।
ਤਾਂ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਅਨੰਦਪੁਰ ਦਾ ਕੀ ਬਣਿਆ? ਕੀ ਦੁਸ਼ਮਣ ਨੇ ਉਸ ਸ਼ਹਿਰ ਨੂੰ ਬਖਸ਼ ਦਿੱਤਾ?
ਬਿਲਕੁਲ ਨਹੀਂ। ਉਹਨਾਂ ਨੇ ਆਪਣੀ 7 ਮਹੀਨਿਆਂ ਦੀ ਖਿਝ ਤੇ ਹਾਰ ਦੀ ਨਮੋਸ਼ੀ ਉਸ ਬੇਜਾਨ ਸ਼ਹਿਰ ਤੇ ਕੱਢੀ। ਪਹਾੜੀ ਰਾਜਿਆਂ ਤੇ ਮੁਗਲਾਂ ਨੇ ਅਨੰਦਪੁਰ ਨੂੰ ਪੂਰੀ ਤਰ੍ਹਾਂ ਲੁੱਟਿਆ ਤੇ ਤਬਾਹ ਕਰ ਦਿੱਤਾ। ਗੁਰੂ ਸਾਹਿਬ ਦੇ ਕਿਲ੍ਹਿਆਂ ਨੂੰ ਢਾਹ ਦਿੱਤਾ ਗਿਆ, ਗੁਰਦੁਆਰਿਆਂ ਦੀ ਬੇਅਦਬੀ ਕੀਤੀ ਗਈ ਤੇ ਹੱਸਦਾ ਵਸਦਾ ਨਗਰ ਲੰਬੇ ਸਮੇਂ ਲਈ ਪੂਰੀ ਤਰ੍ਹਾਂ ਵੀਰਾਨ ਹੋ ਗਿਆ।
ਉਹਨਾਂ ਲਈ ਇੱਕ ਖੋਖਲੀ ਜਿੱਤ ਸੀ। ਉਹਨਾਂ ਦੇ ਹੱਥ ਇੱਕ ਖਾਲੀ ਤੇ ਬਰਬਾਦ ਸ਼ਹਿਰ ਹੀ ਆਇਆ।
ਹਾਂ, ਪਰ ਹੁਣ ਅੰਤਮ ਨਤੀਜਿਆਂ ਦਾ ਇੱਕ ਤੁਲਨਾਤਮਕ ਵਿਸ਼ਲੇਸ਼ਣ ਕਰਨਾ ਬਹੁਤ ਜ਼ਰੂਰੀ ਹੈ, ਜੋ ਸਾਨੂੰ ਸਰੋਤਾਂ ਤੋਂ ਮਿਲਦਾ ਹੈ। ਜਿਨ੍ਹਾਂ ਨੇ ਧੋਖਾ ਦਿੱਤਾ, ਉਹ ਖੁਦ ਤਬਾਹ ਹੋ ਗਏ। ਬਿਲਾਸਪੁਰ ਦਾ ਰਾਜ, ਜਿਸ ਦਾ ਰਾਜਾ ਭੀਮ ਚੰਦ ਇਸ ਸਾਰੀ ਸਾਜ਼ਿਸ਼ ਦਾ ਮੁਖੀ ਸੀ, ਅੱਜ ਗੋਬਿੰਦ ਸਾਗਰ ਡੈਮ ਦੇ ਪਾਣੀ ਵਿੱਚ ਡੁੱਬਿਆ ਹੋਇਆ ਹੈ। ਉਸ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਸਮਾਣਾ, ਜਿੱਥੋਂ ਜੱਲਾਦ ਆਏ ਸਨ, ਉਸ ਨੂੰ ਬਾਬਾ ਬੰਦਾ Singh ਬਹਾਦਰ ਨੇ ਤਬਾਹ ਕਰ ਦਿੱਤਾ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਗਈ।
ਤੇ ਮੁਗਲ ਸਲਤਨਤ ਦਾ ਕੀ ਬਣਿਆ?
ਔਰੰਗਜ਼ੇਬ ਜ਼ਫਰਨਾਮਾ ਪੜ੍ਹਨ ਤੋਂ ਬਾਅਦ ਮਾਨਸਿਕ ਤੌਰ ਤੇ ਟੁੱਟ ਗਿਆ। ਉਸ ਦੀ ਰੂਹ ਕੰਬ ਗਈ ਤੇ ਉਹ ਤੜਪ ਤੜਫ ਕੇ ਮਰਿਆ। ਉਸ ਦੀ ਮੌਤ ਦੇ ਨਾਲ ਹੀ ਮੁਗਲ ਸਾਮਰਾਜ ਦਾ ਅੰਤ ਸ਼ੁਰੂ ਹੋ ਗਿਆ।
ਅਤੇ ਇਸ ਦੇ ਬਿਲਕੁਲ ਉਲਟ Guru Gobind Singh ji ਦਾ ਵਸਾਇਆ ਅਨੰਦਪੁਰ, ਜਿਸ ਨੂੰ ਉਹਨਾਂ ਨੇ ਹਮੇਸ਼ਾ ਲਈ ਛੱਡ ਦਿੱਤਾ ਸੀ, ਉਹ ਅੱਜ ਵੀ ਵਸ ਰਿਹਾ ਹੈ ਤੇ ਖਾਲਸੇ ਦੇ ਜੈਕਾਰਿਆਂ ਨਾਲ ਹਰਿਆ ਭਰਿਆ ਰਹਿੰਦਾ ਹੈ। ਇਹ ਬਹੁਤ ਵੱਡੀ ਵਿਡੰਬਨਾ ਹੈ। ਉਹਨਾਂ ਨੇ ਗੁਰੂ ਸਾਹਿਬ ਦੇ ਨਿਸ਼ਾਨ ਮਿਟਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਤ ਵਿੱਚ ਉਹ ਖੁਦ ਮਿਟ ਗਏ। ਗੁਰੂ ਸਾਹਿਬ ਭਾਵੇਂ ਸਰੀਰਕ ਤੌਰ ਤੇ ਉੱਥੇ ਕਦੇ ਵਾਪਸ ਨਹੀਂ ਗਏ, ਪਰ ਉਹਨਾਂ ਦੀ ਜੋਤ, ਉਹਨਾਂ ਦਾ ਆਤਮਿਕ ਵਾਸਾ ਉੱਥੇ ਹਮੇਸ਼ਾ ਮੌਜੂਦ ਹੈ।
ਸਹੀ ਗੱਲ ਹੈ। ਤੇ ਸਾਡੇ ਸਰੋਤ ਅੰਤ ਵਿੱਚ ਇੱਕ ਬਹੁਤ ਵੱਡਾ ਸਵਾਲ ਛੱਡ ਜਾਂਦੇ ਨੇ, ਜਿਸ ਤੇ ਵਿਚਾਰ ਕਰਨਾ ਬਣਦਾ ਹੈ। ਜੇਕਰ ਉਸ ਰਾਤ ਅਨੰਦਪੁਰ ਨਾ ਛੱਡਿਆ ਜਾਂਦਾ, ਜੇ ਸਿੰਘਾਂ ਨੇ ਗੁਰੂ ਸਾਹਿਬ ਦੀ ਗੱਲ ਮੰਨ ਲਈ ਹੁੰਦੀ, ਤਾਂ ਸ਼ਾਇਦ ਸਰਸਾ ਨਦੀ ਦਾ ਵਿਛੋੜਾ ਨਾ ਪੈਂਦਾ, ਨਾ ਚਮਕੌਰ ਦੀ ਬੇਮਿਸਾਲ ਜੰਗ ਹੁੰਦੀ, ਨਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਅਤੇ ਨਾ ਹੀ ਖਿਦਰਾਣੇ ਦੀ ਢਾਬ ਤੇ 40 ਮੁਕਤਿਆਂ ਦਾ ਮਿਲਾਪ ਹੁੰਦਾ।
ਇਤਿਹਾਸ ਸ਼ਾਇਦ ਕੁਝ ਹੋਰ ਹੀ ਹੁੰਦਾ।
ਤਾਂ ਫਿਰ ਸੁਣਨ ਵਾਲਿਆਂ ਲਈ ਸਵਾਲ ਇਹ ਹੈ ਕਿ ਇਹ ਫੈਸਲਾ, ਜੋ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਦੇ ਵਿਰੁੱਧ ਸਿੰਘਾਂ ਦੀਆਂ ਬੇਨਤੀਆਂ ਤੇ ਲਿਆ ਗਿਆ ਸੀ, ਇੱਕ ਦੁਖਦਾਈ ਇਤਿਹਾਸਿਕ ਗਲਤੀ ਸੀ ਜਾਂ ਫਿਰ ਇਹ ਪਰਮਾਤਮਾ ਦਾ ਹੀ ਇੱਕ ਅਜਿਹਾ ਭਾਣਾ ਸੀ ਜਿਸ ਨੇ ਅੱਗੇ ਜਾ ਕੇ ਇਹਨਾਂ ਮਹਾਨ ਅਤੇ ਲਾਸਾਨੀ ਕੁਰਬਾਨੀਆਂ ਰਾਹੀਂ Khalsa ਪੰਥ ਦੀ ਨੀਂਹ ਨੂੰ ਸਦਾ ਲਈ ਪੱਕਾ ਅਤੇ ਅਟਲ ਕਰਨਾ ਸੀ? ਇਸ ਸਵਾਲ ਦਾ ਜਵਾਬ ਸ਼ਾਇਦ ਇਤਿਹਾਸ ਵਿੱਚ ਨਹੀਂ, ਸਗੋਂ ਸ਼ਰਧਾ ਵਿੱਚ ਲੱਭਦਾ ਹੈ।